ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸ਼ੇਅਰ ਕਰਨ ਲੱਗੀ ਹਾਂ। ਉਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਮੇਰੀ ਹਰ ਆਉਣ ਆਉਣ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਹੋ ਸਕੇ। ਚਲੋ ਜੀ, ਆਪਾਂ ਅੱਗੇ ਵਧਦੇ ਹਾਂ ਅਤੇ ਅੱਗੇ ਵਧਦੇ ਹਾਂ ਤਾਂ ਕਿ ਤੁਹਾਡੇ ਨਾਲ ਇਹ ਸਟੋਰੀ ਸ਼ੇਅਰ ਕੀਤੀ ਜਾ ਸਕੇ। ਇਹ ਸਟੋਰੀ ਇੱਕ ਅਲੱਗ ਤਰ੍ਹਾਂ ਦੀ ਹੈ। ਭੈਣ ਕਹਿੰਦੀ ਕਿ ਮੈਂ ਬਹੁਤ ਦੁਖੀ ਹਾਂ, ਮੇਰੇ ਨਾ ਕੋਈ ਭੈਣ, ਸੋਰੀ, ਨਾ ਕੋਈ ਭਰਾ ਅਤੇ ਨਾ ਮੇਰੇ ਡੈਡੀ ਸਨ ਅਤੇ ਮੈਂ ਅਤੇ ਮੇਰੀ ਮੰਮੀ ਇਕੱਲੀਆਂ ਰਹਿੰਦੀਆਂ ਸੀ, ਜੋ ਕਿ ਮੇਰੀ ਮਦਰ ਦੀ ਵੀ ਡੈਥ ਹੋ ਗਈ, ਤਿੰਨ ਕੁ ਮਹੀਨੇ ਹੋ ਗਏ, ਅਤੇ ਮੈਂ ਇਕੱਲੀ ਰਹਿ ਗਈ। ਮੇਰੇ ਹਸਬੈਂਡ ਜੇਲ੍ਹ ਦੇ ਵਿੱਚ ਸੀ ਦੋ ਸਾਲ ਤੋਂ। ਬਾ ਕਹਿੰਦੇ ਮੈਂ ਕਿਸੇ ਕਿਸੇ ਰਿਸ਼ਤੇਦਾਰ ਨੂੰ ਆਪਦੇ ਕੋਲ ਰੱਖਦੀ ਸੀ, ਕਿਤੇ ਕਿਸੇ ਨੂੰ, ਮਤਲਬ ਮੈਂ ਇਕੱਲੀ ਵੀ ਨਹੀਂ ਰਹਿ ਸਕਦੀ ਸੀ, ਕਿਉਂਕਿ ਮੇਰਾ ਖੇਤ ਦੇ ਵਿੱਚ ਘਰ ਸੀ ਅਤੇ ਬੱਚੇ ਸੀ ਮੇਰੇ ਛੋਟੇ ਛੋਟੇ। ਵਾਹਿਗੁਰੂ ਜੀ। ਉੱਧਰੋਂ ਮੇਰੇ ਮੈਂ ਮੇਰੀ ਭੈਣ ਨੇ ਮੈਨੂੰ ਕਿਹਾ ਕਿ ਤੁਸੀਂ ਬਾਬਾ ਦੀਪ ਸਿੰਘ ਦੇ ਜਾਇਆ ਕਰੋ ਜਾਇਆ ਕਰੋ ਅਤੇ ਮੈਂ ਹਰ ਐਤਵਾਰ ਬਾਬਾ ਦੀਪ ਸਿੰਘ ਦੇ ਜਾਣ ਲੱਗੀ ਅੰਮ੍ਰਿਤਸਰ ਸਾਹਿਬ, ਅਤੇ ਮੈਂ ਮੱਥਾ ਟੇਕ ਕੇ ਉੱਥੋਂ ਵਾਪਸ ਆ ਜਾਣਾ ਬਾਬਾ ਜੀ, ਕਿਉਂਕਿ ਮੇਰੇ ਬੱਚੇ ਛੋਟੇ ਸੀ ਅਤੇ ਮੈਥੋਂ ਚੁਪਹਿਰਾ ਸਾਹਿਬ ਨਹੀਂ ਕੱਟਿਆ ਜਾਂਦਾ ਸੀ ਸਾਧ ਸੰਗਤ ਜੀ, ਅਤੇ ਮੈਂ ਮੱਥਾ ਟੇਕ ਕੇ ਆ ਜਾਣਾ। ਪਰ ਮੇਰੇ ਘਰ ਵਾਲੇ ਨੇ ਮੇਰੇ ਨਾਲ ਇਹ ਸ਼ਰਤ ਰੱਖ ਲਈ ਕਿ ਐਤਕੀਂ ਜੇ ਮੇਰੀ ਜ਼ਮਾਨਤ ਨਹੀਂ ਹੁੰਦੀ ਤਾਂ ਮੈਂ ਤੈਨੂੰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਨਹੀਂ ਜਾਣ ਦੇਣਾ ਅਤੇ ਨਾ ਹੀ ਮੈਂ ਜਾਊਂਗਾ। ਸੋ ਬਾਬਾ ਜੀ, ਮੈਂ ਬਹੁਤ ਔਖੀ ਹੋ ਗਈ ਸੀਗੀ, ਮੈਂ ਬਹੁਤ ਦੁਖੀ ਸੀ, ਕਿਉਂਕਿ ਮੇਰੀ ਬਾਬਾ ਜੀ 'ਤੇ ਸ਼ਰਧਾ ਬਹੁਤ ਸੀ। ਭੈਣ ਨੇ ਰੋ ਰੋ ਕੇ ਆਪਣੀ ਹਿਸਟਰੀ ਦੱਸੀ ਕਿ ਮੇਰਾ ਮੈਂ ਤਾਂ ਮੈਨੂੰ ਲੋਕ ਸਾਰੇ ਕਹਿੰਦੇ ਸੀ ਉਸ ਪੰਡਤ ਤੋਂ ਪੁੱਛ ਲਾ, ਉਸ ਤੋਂ ਪੁੱਛ ਲਾ, ਪਰ ਮੈਂ ਕਿਸੇ ਵੀ ਪੰਡਤ ਦੇ, ਕਿਸੇ ਵੀ ਸਿਆਣੇ ਦੇ ਜਾ ਕੇ ਖੁਸ਼ ਨਹੀਂ ਸੀ, ਕਿਉਂਕਿ ਮੇਰਾ ਬਾਬਾ ਦੀਪ ਸਿੰਘ ਜੀ 'ਤੇ ਪੂਰਾ ਵਿਸ਼ਵਾਸ ਸੀ ਕਿ ਮੇਰੀ ਬਾਬਾ ਜੀ ਨੇ ਜ਼ਰੂਰ ਸੁਣਨੀ ਹੈ। ਚਲੋ ਬਾਬਾ ਜੀ, ਕੱਲ੍ਹ ਮੇਰੇ ਹਸਬੈਂਡ ਦੀ ਜ਼ਮਾਨਤ ਹੋ ਗਈ ਅਤੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਰੋ ਰੋ ਕੇ ਬਾਬਾ ਜੀ ਅੱਗੇ ਤਰਲੇ ਮਿੰਨਤਾਂ ਪਾਉਂਦੀ ਰਹੀ, ਬਾਬਾ ਜੀ ਮੇਰੀ ਲਾਜ ਰੱਖ ਲਿਓ, ਮੇਰੀ ਲਾਜ ਰੱਖ ਲਿਓ, ਕਿਉਂਕਿ ਤੇਰੇ ਦਰ ਦਾ ਸਵਾਲ ਆ, ਮੈਂ ਤੇਰਾ ਦਰ ਨਹੀਂ ਛੱਡ ਸਕਦੀ ਬਾਬਾ ਜੀ। ਮੇਰੇ ਮੈਥੋਂ ਨਹੀਂ ਵੀ ਸੀ ਜਾਇਆ ਜਾਂਦਾ, ਮੇਰਾ ਵਿਸ਼ਵਾਸ ਉੱਥੇ ਹੀ ਹੁੰਦਾ ਸੀ ਬਾਬਾ ਦੀਪ ਸਿੰਘ ਜੀ 'ਤੇ ਵੀ ਮੈਂ ਬਾਬਾ ਦੀਪ ਸਿੰਘ ਦਾ ਦਰ ਨਹੀਂ ਛੱਡਣਾ। ਪਰ ਮੈਂ ਮੰਮੀ ਦੇ ਜਾਣ ਤੋਂ ਬਾਅਦ ਪੂਰੀ ਡਿਪਰੈਸ਼ਨ 'ਚ ਆ ਗਈ ਸੀਗੀ ਵੀ ਹੁਣ ਮੈਂ ਇਕੱਲੀ ਰਹਿ ਗਈ, ਮੈਂ ਕੀ ਕਰੂੰਗੀ। ਪਰ ਬਾਬਾ ਜੀ ਨੇ ਮੇਰੀ ਲਾਜ ਰੱਖ ਲਈ ਵਾਹਿਗੁਰੂ ਜੀ। ਸੋ ਮੈਂ ਅਰਦਾਸ ਕਰਦੀ ਹਾਂ ਕਿ ਮੇਰੇ ਘਰ ਵਾਲੇ ਨੂੰ ਬਾਬਾ ਜੀ ਜਮ ਸੁਮੱਤ ਦੇ ਦੇਣ, ਅੱਗੇ ਤੋਂ ਘਰੇ ਟਿਕ ਜਾਣ ਮੇਰੇ ਘਰ ਹਸਬੈਂਡ। ਬਾਬਾ ਜੀ ਮੇਰੀ ਸਭ ਦਾ ਭਲਾ ਕਰਨ, ਸਭ ਦੀਆਂ ਅਰਦਾਸਾਂ ਸੁਣਨ ਜਿਵੇਂ ਮੇਰੀ ਸੁਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।